ਭਗਵੰਤ ਮਾਨ ਕਮੇਡੀਅਨ ਤੋਂ ਪੋਲੀਟੀਸ਼ੀਅਨ ਬਣ ਗਏ ਤੇ ਜੇ ਐਦਾਂ ਹੀ ਚੱਲਦਾ ਰਿਹਾ ਤਾਂ ਰਾਜਾ ਵੜਿੰਗ ਪੋਲੀਟੀਸ਼ੀਅਨ ਤੋਂ ਕਮੇਡੀਅਨ ਬਣ ਜਾਣਗੇ। ਰਾਜਾ ਵੜਿੰਗ ਆਪਦੀ ਗਲਤੀ ਮੰਨਣ ਦੀ ਜਗ੍ਹਾ ਦੇ ਉੱਤੇ ਦੂਜੇ ਨੂੰ ਘੇਰਨ ਦੀ ਤਿਆਰੀ ਕਰਦੇ ਹੈ, ਤਾਂ ਇਹ ਉਹਨਾਂ ਦਾ non serious political character show ਹੁੰਦਾ। ਪੰਜਾਬ ਨੂੰ ਇਸ ਵਕਤ ਜੋ ਜ਼ਰੂਰਤ ਹੈ, ਉਹ ਗੱਲ ਹੈ ਮੁੱਦਿਆਂ ਤੇ ਕੰਮ ਕਰਨ ਦੀ। ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਇਹਨਾਂ ਦਿਨਾਂ ਦੇ ਵਿੱਚ ਫਿਰ ਚਰਚਾ 'ਚ ਹਨ। ਉਹਨਾਂ ਨੇ ਪਹਾੜੇ ਵਾਲੀ ਸਟੇਟਮੈਂਟ ਦੇ ਕੇ ਪੂਰੇ ਪੰਜਾਬ ਦੇ ਵਿੱਚ ਆਪਦੇ ਆਪ ਨੂੰ ਚਰਚਾ 'ਚ ਤਾਂ ਲੈ ਆਂਦਾ, ਪਰ ਇੱਕ ਸਿੱਧੇ ਤੌਰ ਤੇ ਇੱਕ ਪੋਲੀਟੀਕਲ ਲੀਡਰ ਦੀ ਨਾਨ ਸੀਰੀਅਸ ਸਟੇਟਮੈਂਟ ਹੈ, non serious political character show ਕਰਦਾ ਹੈ। ਹਾਲਾਂਕਿ ਰਾਜਾ ਵੜਿੰਗ ਬੜੀ ਜਗ੍ਹਾ ਤੇ ਹੁਣ ਇਹ ਕਹਿ ਚੁੱਕੇ ਆ ਕਿ ਮੰਨਿਆ ਕਿ ਮੈਨੂੰ ਪਹਾੜੇ ਨਹੀਂ ਆਉਂਦੇ, ਪਰ ਮੇਰੀ ਕੋਈ ਮਨਸ਼ਾ ਨਹੀਂ ਸੀ, ਤੇ ਦੂਜੇ ਲੀਡਰ ਐਂ ਕਰਦੇ ਆ, ਕੋਈ ਮੇਜ਼ ਚੱਕ ਕੇ ਲੈ ਗਿਆ, ਕੋਈ ਕੀ ਕਰਕੇ ਲੈ ਗਿਆ ਤੇ ਕੋਈ ਕੀ ਕਰਕੇ ਲੈ ਗਿਆ। ਦੇਖੋ, ਕਿਸੇ ਵੀ ਸਟੇਟ ਦੀ, ਦੇਸ਼ ਦੇ ਜਿਹੜੇ ਪੋਲੀਟੀਸ਼ੀਅਨ ਹੁੰਦੇ ਆ, ਉਹਨੂੰ ਵੇਖ ਕੇ ਹੀ ਸਮਾਜ ਅੱਗੇ ਵੱਧਦਾ। ਪਰ ਰਾਜਾ ਵੜਿੰਗ ਆਪਦੀ ਗਲਤੀ ਮੰਨਣ ਦੀ ਜਗ੍ਹਾ ਦੇ ਉੱਤੇ ਦੂਜੇ ਨੂੰ ਘੇਰਨ ਦੀ ਤਿਆਰੀ ਕਰਦੇ ਹੈ, ਤਾਂ ਇਹ ਉਹਨਾਂ ਦਾ non serious political character show ਹੁੰਦਾ ਹੈ। ਬਹੁਤ ਵਾਰ ਇਦਾਂ ਹੋਇਆ ਕਿ ਇਹਨਾਂ ਨੇ ਕੁਝ ਅਜਿਹੀਆਂ ਸਟੇਟਮੈਂਟ ਦਿੱਤੀਆਂ ਜੋ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣੀਆਂ। ਹਰ ਵਾਰ ਉਹ ਪਪੂਲੈਰਿਟੀ ਗੇਨ ਕਰਦੇ ਰਹੇ, ਪਰ ਹੁਣ ਰਾਜਾ ਵੜਿੰਗ ਜਿਹੜੇ ਕੱਦ ਤੇ ਨੇ, ਜਿਹੜੇ ਅਹੁਦੇ ਤੇ ਨੇ, ਉੱਥੇ ਕੋਈ ਪਪੂਲੈਰਿਟੀ ਗੇਨ ਕਰਨ ਦਾ ਸਮਾਂ ਨਹੀਂ ਹੈ। ਨਾ ਹੀ ਇਹੋ ਜਿਹੇ ਕਰੈਕਟਰ ਨੂੰ ਪਪੂਲੈਰਿਟੀ ਦੀ ਲੋੜ ਹੁੰਦੀ ਹੈ, ਨਾ ਉਹ ਜਾਣ ਪਛਾਣ ਦਾ ਮੁਹਤਾਜ ਹੁੰਦਾ ਹੈ। ਰਾਜਾ ਵੜਿੰਗ ਕੋਲੋਂ ਪਹਾੜੇ ਵਾਲੀ ਗੱਲ ਗਲਤੀ ਨਾਲ ਹੋਈ ਤਾਂ ਉਹਨਾਂ ਨੂੰ ਅਗਲੇ ਦਿਨ ਕਹਿ ਦੇਣਾ ਚਾਹੀਦਾ ਸੀ ਕਿ ਇਹ ਮੇਰੇ ਤੋਂ ਗਲਤੀ ਹੋ ਗਈ, ਮੇਰੀ ਜ਼ਬਾਨ ਖਿਸਕ ਗਈ, ਫਿਸਕ ਗਈ, ਜੋ ਵੀ ਸੀ। ਲੇਕਿਨ ਮਨਪ੍ਰੀਤ ਬਾਦਲ ਨੇ ਜਦੋਂ ਮਾਘੀ ਮੇਲੇ ਦੇ ਦੌਰਾਨ ਸਰਕਾਰ ਦੇ ਕੁਝ ਅੰਕੜਿਆਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਤਾਂ ਮੰਚ ਤੇ ਬੈਠੇ ਸਾਰੇ ਲੀਡਰ ਹੱਸਣ ਲੱਗ ਪਏ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਘਬਰਾਓ ਨਾ, ਮੈਂ ਰਾਜਾ ਵੜਿੰਗ ਨਹੀਂ ਆ, ਮੇਰੇ ਤੋਂ ਗਲਤੀ ਨਹੀਂ ਹੋਏਗੀ, ਮੈਨੂੰ ਪਤਾ ਹੈ ਕਿ ਇਹ ਕਿੰਨਾ ਹੁੰਦਾ। ਪਰ ਜਿਵੇਂ ਹੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤਾਂ ਰਾਜਾ ਵੜਿੰਗ ਨੂੰ ਬਹੁਤ ਜ਼ਿਆਦਾ ਗੁੱਸਾ ਆਇਆ। ਉਹਨਾਂ ਨੇ ਮਨਪ੍ਰੀਤ ਬਾਦਲ ਦੇ ਪ੍ਰਤੀ ਜੋ ਸ਼ਬਦਾਵਲੀ ਵਰਤੀ, ਉਹ ਕੋਈ ਚੰਗੀ ਸ਼ਬਦਾਵਲੀ ਨਹੀਂ ਸੀ, ਤੇ ਉਲਟਾ ਉਹਨਾਂ ਨੇ ਆਪਦੀ ਸੋਸ਼ਲ ਮੀਡੀਆ ਟੀਮ ਨੂੰ ਆਖ ਕੇ ਪੰਜਾਬ ਕਾਂਗਰਸ ਦੇ ਪੇਜ ਦੇ ਉੱਤੇ ਇੱਕ ਪੋਸਟ ਪਵਾਈ, ਜਿਹਦੇ ਵਿੱਚ ਲਿਖਿਆ ਗਿਆ ਕਿ ਮਨਪ੍ਰੀਤ ਬਾਦਲ ਮੇਜ਼ਾਂ ਚੋਰੀ ਕਰਦਾ ਸੀ। ਹੁਣ ਤੁਸੀਂ ਦੱਸੋ ਕਿ ਪਹਿਲਾਂ ਜਦੋਂ ਪਹਾੜੇ ਵਾਲੀ ਗੱਲ ਤੇ ਉਹਨਾਂ ਦਾ non serious political character show ਹੋਇਆ, ਫਿਰ ਜਦੋਂ ਮਨਪ੍ਰੀਤ ਬਾਦਲ ਨੇ ਤੰਜ ਕਸਿਆ ਤਾਂ ਉਹਨਾਂ ਨੇ ਆ ਮੇਜ਼ ਵਾਲੀ ਗੱਲ ਕਰਕੇ ਹੋਰ ਸਾਬਤ ਕਰਤਾ ਕਿ ਪੰਜਾਬ ਦੀ ਰਾਜਨੀਤੀ ਕਦੀ ਵੀ ਸੀਰੀਅਸ ਮੋਡ ਤੇ ਨਹੀਂ ਆ ਸਕਦੀ। ਦੋਸਤੋ, ਪੰਜਾਬ ਨੂੰ ਇਸ ਵਕਤ ਜੋ ਜ਼ਰੂਰਤ ਹੈ, ਉਹ ਗੱਲ ਹੈ ਮੁੱਦਿਆਂ ਤੇ ਕੰਮ ਕਰਨ ਦੀ। ਦੋ ਹਜ਼ਾਰ ਬਾਰਾਂ ਤੋਂ ਲੈ ਕੇ ਦੋ ਹਜ਼ਾਰ ਸਤਾਈ ਤੱਕ ਕਾਂਗਰਸ ਦੀ ਸੱਤਾ ਆਈ, ਅਕਾਲੀ ਦਲ ਦੀ ਸੱਤਾ ਆਈ, ਆਮ ਆਦਮੀ ਪਾਰਟੀ ਦੀ ਸੱਤਾ ਆਈ ਤੇ ਹੁਣ ਸਤਾਈ ਦੇ ਵਿੱਚ ਰਾਜਾ ਵੜਿੰਗ ਸੀਐਮ ਬਣਨ ਦੀ ਚਾਹ ਰੱਖਦੇ ਹੋਏ ਕਾਂਗਰਸ ਪਾਰਟੀ 'ਚ ਕੰਮ ਕਰ ਰਹੇ ਨੇ। ਪਰ ਜਦੋਂ ਵੀ ਉਹਨਾਂ ਦੀ ਜ਼ੁਬਾਨ ਥਿਰਕਦੀ ਹੈ ਤਾਂ ਉਹਨਾਂ ਨੇ ਇਸ ਨੂੰ ਕਦੀ ਵੀ ਸੁਧਾਰਨ ਦੀ ਕੋਸ਼ਿਸ਼ ਨਹੀਂ ਕੀਤੀ। ਉਲਟਾ ਕੁਝ ਮਹੀਨਿਆਂ ਬਾਅਦ ਕੁਝ ਅਜਿਹੀਆਂ ਸਟੇਟਮੈਂਟ ਦਿੰਦੇ ਨੇ ਜਿਹਦੇ ਕਰਕੇ ਉਹ ਚਰਚਾ ਦਾ ਵਿਸ਼ਾ ਬਣ ਜਾਂਦੇ ਆ। ਹੋ ਸਕਦਾ ਰਾਜਾ ਵੜਿੰਗ ਇਹਨਾਂ ਸਟੇਟਮੈਂਟ ਨੂੰ ਜਾਣਬੁੱਝ ਕੇ ਦਿੰਦੇ ਹੋਣ, ਪਰ ਜਿਸ ਅਹੁਦੇ ਤੇ ਤੁਸੀਂ ਹੋ ਉੱਥੇ ਪਪੂਲੈਰਿਟੀ ਨਹੀਂ ਚਾਹੀਦੀ, ਉੱਥੇ ਲੋਕਾਂ ਨੂੰ ਇੱਕ ਸੀਰੀਅਸ ਕਰੈਕਟਰ ਚਾਹੀਦਾ, ਕਿਉਂਕਿ ਲੋਕਾਂ ਨੇ ਦੋ ਹਜ਼ਾਰ ਸਤਾਈ ਦੇ ਵਿੱਚ ਸਟੇਟ ਦੀ ਕਮਾਂਡ ਤੁਹਾਡੇ ਸਾਰਿਆਂ ਹੱਥਾਂ ਦੇ ਵਿੱਚ ਦੇਣੀ ਹੈ। ਪੰਜਾਬ ਦੀ ਰਾਜਨੀਤੀ ਵਿੱਚ ਇਸ ਵਕਤ ਸੁਨੀਲ ਜਾਖੜ, ਸੁਖਬੀਰ ਬਾਦਲ, ਪ੍ਰਤਾਪ ਸਿੰਘ ਬਾਜਵਾ, ਸੁਖਪਾਲ ਖਹਿਰਾ, ਚਰਨਜੀਤ ਸਿੰਘ ਚੰਨੀ, ਰਾਜਾ ਵੜਿੰਗ ਤੇ ਹੋਰ ਦੋ ਚਾਰ ਲੀਡਰ ਜਿਹੜੇ ਨੇ ਉਹ ਪ੍ਰਮੁੱਖ ਤੌਰ ਤੇ ਕੰਮ ਕਰ ਰਹੇ ਨੇ। ਰਵਨੀਤ ਬਿੱਟੂ ਦਾ ਰੋਲ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਤੇ ਹੋਰ ਵੀ ਜਿਹੜੇ ਦੂਜੇ ਲੀਡਰ ਨੇ ਬੜੇ ਬੇਬਾਕ ਤਰੀਕੇ ਨਾਲ ਪਾਰਟੀਆਂ ਦੇ ਵਿੱਚ ਅਲੱਗ-ਅਲੱਗ ਅਹੁਦਿਆਂ ਤੇ ਸਿਰਫ ਇਸੇ ਲਈ ਕੰਮ ਕਰ ਰਹੇ ਨੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸੱਤਾ ਹਾਸਲ ਕੀਤੀ ਜਾਵੇ। ਦੋ ਹਜ਼ਾਰ ਸਤਾਈ 'ਚ ਸੱਤਾ ਹਾਸਲ ਕਰਨੀ ਹੈ ਤਾਂ ਕੀ ਤੁਸੀਂ ਮੰਨਦੇ ਹੋ ਰਾਜਾ ਵੜਿੰਗ ਕਿ ਇਸ ਤਰ੍ਹਾਂ ਦੀ ਸਟੇਟਮੈਂਟ ਦੇ ਕੇ ਸੀਰੀਅਸ ਪੋਲਿਟਿਕਸ ਨੂੰ ਜਨਮ ਦੇ ਰਹੇ ਹੋ? ਪੰਜਾਬ ਦੇ ਵਿੱਚ ਪਹਿਲਾਂ ਹੀ ਮੌਜੂਦਾ ਸੀਐਮ ਭਗਵੰਤ ਮਾਨ ਦੇ ਉੱਤੇ ਬਹੁਤ ਜ਼ਿਆਦਾ ਤੰਜ ਕੱਸੇ ਜਾਂਦੇ ਨੇ। ਸ਼ਰਾਬ ਨੂੰ ਲੈ ਕੇ ਗੱਲ ਕੀਤੀ ਜਾਂਦੀ ਹੈ, ਕਦੀ ਉਹਨਾਂ ਦੇ ਚੁਟਕਲਿਆਂ ਨੂੰ ਲੈ ਕੇ ਗੱਲ ਕੀਤੀ ਜਾਂਦੀ ਹੈ, ਪਰ ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਤੁਸੀਂ ਠੱਲ ਉਦੋਂ ਪਾ ਦਿੰਦੇ ਹੋ ਵੜਿੰਗ ਸਾਹਿਬ ਜਦੋਂ ਤੁਸੀਂ ਕੋਈ ਨਾਨ ਸੀਰੀਅਸ ਪੋਲੀਟੀਕਲ ਗੱਲ ਕਰਦੇ ਹੋ। ਇੱਥੋਂ ਤੁਸੀਂ ਅੰਦਾਜ਼ਾ ਲਗਾਓ ਕਿ ਜਿੱਥੇ ਤੁਸੀਂ ਆਮ ਆਦਮੀ ਪਾਰਟੀ ਦੇ ਸੀਐਮ ਭਗਵੰਤ ਮਾਨ ਨੂੰ ਅਲੱਗ-ਅਲੱਗ ਗੱਲਾਂ ਤੇ ਘੇਰਦੇ ਰਹੇ ਹੋ, ਉੱਥੇ ਰਾਜਾ ਵੜਿੰਗ ਇਹਨਾਂ ਗੱਲਾਂ ਨੂੰ ਕਰਕੇ ਆਖਿਰਕਾਰ ਸਟੇਟ 'ਚ ਸਾਬਿਤ ਕੀ ਕਰਨਾ ਚਾਹੁੰਦੇ ਨੇ? ਦੂਜੇ ਪਾਸੇ ਇਹ ਗੱਲ ਕਹੀਏ ਤਾਂ ਭਗਵੰਤ ਮਾਨ ਕਮੇਡੀਅਨ ਤੋਂ ਪੋਲੀਟੀਸ਼ੀਅਨ ਬਣ ਗਏ ਤੇ ਜੇ ਐਦਾਂ ਹੀ ਚੱਲਦਾ ਰਿਹਾ ਤਾਂ ਰਾਜਾ ਵੜਿੰਗ ਪੋਲੀਟੀਸ਼ੀਅਨ ਤੋਂ ਆਖਿਰ ਨਾ ਆਖਿਰਕਾਰ ਇੱਕ ਨਾ ਇੱਕ ਦਿਨ ਕਮੇਡੀਅਨ ਬਣ ਜਾਣਗੇ। ਚਲੋ ਆਪਾਂ ਪਹਿਲਾਂ ਸੁਣਾਉਂਦੇ ਹਾਂ ਕਿ ਇਹਨਾਂ ਨੇ ਸਮਰਾਲੇ ਸਟੇਟਮੈਂਟ ਤੋਂ ਬਾਅਦ ਅਗਲੀ ਸਭਾ 'ਚ ਕੀ ਬਿਆਨ ਦਿੱਤਾ ਸੀ।
ਕੱਲ ਸਮਰਾਲੇ ਮੈਂ ਕਿਹਾ ਬਾਹਰੋਂ ਪੰਜਾ, ਮੈਨੂੰ ਤਾਂ ਬਾਹਰੋਂ ਪੰਜਾ ਸੱਠ, ਮਗਰਲਾ ਕਹਿੰਦਾ ਬਾਈ ਅੜਤਾਲੀ ਅੜਤਾਲੀ। ਇਸ ਕਰਕੇ ਕਿਹਾ ਕਿ ਚਾਰ ਸਾਲ ਹੋ ਗਏ ਸਰਕਾਰ ਨੂੰ, ਅੜਤਾਲੀ ਸੌ ਅੜਤਾਲੀ ਸੌ ਅੜਤਾਲੀ ਹਜ਼ਾਰ ਰੁਪਇਆ ਸਾਡਾ ਬਣਦਾ ਸਰਕਾਰ ਦੇ ਵੱਲ।
ਤਾਂ ਤੁਸੀਂ ਸੁਣਿਆ ਰਾਜਾ ਵੜਿੰਗ ਨੇ ਕੀ ਕਿਹਾ ਕਿ ਮੈਨੂੰ ਕਿਸੇ ਨੇ ਥੱਲੇ ਕਹਿਤਾ, ਉੱਤੋਂ ਕਹਿਤਾ, ਮੇਰੇ ਤੋਂ ਗਲਤੀ ਹੋ ਗਈ, ਚਲੋ ਕੋਈ ਗੱਲ ਨਹੀਂ ਜੀ। ਫਿਰ ਜਦੋਂ ਮਨਪ੍ਰੀਤ ਬਾਦਲ ਨੇ ਮਾਘੀ ਮੇਲੇ 'ਚ ਕੀ ਕਿਹਾ ਸੀ, ਹੁਣ ਮਨਪ੍ਰੀਤ ਬਾਦਲ ਜੀ ਦੀ ਗੱਲ ਸੁਣ ਲਓ।
ਅਠਾਰਾਂ ਹਜ਼ਾਰ ਨੂੰ ਤੁਸੀਂ ਚਾਰ ਨਾਲ ਜ਼ਰਬ ਕਰ ਲਓ, ਤੇ ਇਹ ਬਹੱਤਰ ਹਜ਼ਾਰ ਬਣਦਾ। ਮੈਂ ਰਾਜਾ ਵੜਿੰਗ ਨਹੀਂ ਹੈ, ਮੈਂ ਰਾਜਾ ਵੜਿੰਗ ਨਹੀਂ ਹੈ, ਮੈਨੂੰ ਇਹ ਸਾਰੇ ਨਾਪ ਤੋਲ ਲਾਉਂਦੇ ਆ ਤੇ ਜੇ।
ਹੁਣ ਇਹਨਾਂ ਸਾਰੀਆਂ ਵੀਡੀਓਜ਼ ਤੋਂ ਤੁਸੀਂ ਅਨੁਮਾਨ ਲਗਾਓ, ਪੰਜਾਬ ਦੀ ਰਾਜਨੀਤੀ ਸੀਰੀਅਸ ਹੋਣ ਦੀ ਜਗ੍ਹਾ ਤੇ, ਮੁੱਦਿਆਂ ਉੱਤੇ ਕੰਮ ਕਰਨ ਦੀ ਜਗ੍ਹਾ ਤੇ ਕਿਹੋ ਜਿਹੀ ਗੱਲਾਂ ਦੇ ਵਿੱਚ ਪੈ ਗਈ ਹੈ। ਰਾਜਾ ਵੜਿੰਗ ਤੋਂ ਜੇ ਗਲਤੀ ਹੋ ਗਈ ਸੀ ਤਾਂ ਰਾਜਾ ਵੜਿੰਗ ਆਖ ਦਿੰਦੇ ਕਿ ਮੇਰੇ ਤੋਂ ਇਹ ਗਲਤੀ ਹੋਈ ਹੈ ਤੇ ਅੱਗੇ ਤੋਂ ਹਰ ਚੀਜ਼ ਦਾ ਧਿਆਨ ਰੱਖਿਆ ਜਾਏਗਾ। ਇੰਨੀ ਦੇਰ ਨੂੰ ਸਾਰੀ ਚਰਚਾਵਾਂ ਤੇ ਠੱਲ ਪੈ ਜਾਂਦੀ, ਪਰ ਰਾਜਾ ਵੜਿੰਗ ਖੁਦ ਚਟਪਟੇ ਜਵਾਬ ਦੇ ਕੇ ਇਸ ਚਰਚਾ ਨੂੰ ਸੋਸ਼ਲ ਮੀਡੀਆ ਤੇ ਜਾਰੀ ਰੱਖਣਾ ਚਾਹੁੰਦੇ ਨੇ। ਧੰਨਵਾਦ।